ਆਪਾਂ ਆਏ ਆ ਜੀ ਦਿਜ਼ਨਜ਼ਾਨੋ ਤੇ ਤੁਹਾਨੂੰ ਦਿਖਾਉਂਦੇ ਆ ਇੱਥੇ ਦੀ ਲੇਕ। ਤੇ ਉਰੇ ਬੜਾ ਵਧੀਆ ਇੱਕ ਚੀਜ਼ ਦੇਖਣੇ ਨੂੰ ਮਿਲੀ ਆ ਕਿ ਉਰੇ ਆਪਾਂ ਸ਼ਿਪ ਕਰ ਸਕਦੇ ਆ, ਸ਼ਿਪ ਦੇ ਵਿੱਚ ਘੁੰਮ ਸਕਦੇ ਆ। ਤੇ ਸ਼ਿਪ ਬਾਹਲਾ ਕੋਸਟਲੀ ਨਹੀਂ ਹੈਗਾ। ਸ਼ਿਪ ਦੀ ਜਿਹੜੀ ਹੈਗੀ ਆ ਕੋਸਟ, ਉਰੇ ਤੇ ਆਪਾਂ ਨੇ ਵੀਹ ਮਿੰਟ ਦਾ ਸਫ਼ਰ ਉਧਰ ਨੂੰ ਜਾਣਾ ਤੇ ਵੀਹ ਮਿੰਟ ਇੱਧਰ ਨੂੰ ਆ ਜਾਣਾ, ਤੇ ਸਿਰਫ ਛੇ ਯੂਰੋ ਪਰ ਪਰਸਨ ਆ। ਤੇ ਬਾਕੀ ਤੁਹਾਨੂੰ ਸ਼ਿਪ ਦਾ ਵੀ ਟੂਰ ਕਰਾਵਾਂਗੇ ਤੇ ਬਾਕੀ ਜਾਣ ਸਮੇਂ ਸ਼ਹਿਰ ਦਾ ਦਿਖਾ ਦਿੰਦੇ ਆ ਵੀ ਕਿੱਦਾਂ ਦਾ ਸ਼ਹਿਰ ਆ ਇਹ। ਲਾਗੋ ਦੀ ਗਾਰਦਾ ਹੀ ਜ਼ਿਆਦਾਤਰ ਆਪਣੇ ਇੱਥੇ ਬੰਦੇ ਸਾਰੇ ਜਾਣਦੇ ਹੀ ਆ ਜੀ। ਪੁਰਾਣੀ ਲੇਕ ਆ ਇਹ ਬਹੁਤ, ਸਾਰੇ ਇੱਥੇ ਹੀ ਆਉਂਦੇ ਆ। ਆਪਣੇ ਬਰੇਸ਼ੀ ਵਾਲਿਆਂ ਨੂੰ ਸਾਰਿਆਂ ਨੂੰ ਇਹੀ ਨੇੜੇ ਪੈਂਦੀ ਆ। ਤੇ ਸ਼ਿਪ ਸ਼ੁੱਪ ਬਹੁਤ ਆ ਜੀ ਇੱਥੇ ਆਲੇ ਦੁਆਲੇ, ਤੇ ਬੜਾ ਵਧੀਆ ਜੀ ਘੁੰਮਣੇ ਨੂੰ, ਬੜਾ ਵਧੀਆ ਆਲਾ ਦੁਆਲਾ ਦੇਖਣਾ ਜੇ ਤੁਸੀਂ, ਤੁਹਾਡਾ ਵਧੀਆ ਟਾਈਮ ਉਰੇ ਸਪੈਂਡ ਹੋ ਸਕਦਾ। ਆਹ ਦੇਖੋ ਇੱਥੇ ਆ ਸੰਗਤਰੇ ਦੇਖੋ ਕਿੰਨੇ ਲੱਗੇ ਪਏ ਆ। ਬਾਕੀ ਹੁਣ ਆਪਣਾ ਜਿਹੜਾ ਸ਼ਿਪ ਆ ਜੀ, ਉਧਰ ਸ਼ਿਪ ਦੀ ਤਿਆਰੀ ਆ, ਬਸ ਇੱਧਰ ਇਕੱਠੇ ਹੋਣ ਲੱਗ ਗਏ ਆ। ਸ਼ਿਪ ਆਪਣਾ ਆਉਣੇ ਵਾਲਾ ਹੀ ਆ ਬਸ ਹੁਣ। ਉੱਥੇ ਦੇ ਆਪਣੇ ਤੁਹਾਨੂੰ ਤੁਸੀਂ ਸ਼ਿਪ ਫੜਨਾ, ਇੱਥੇ ਦੇ ਗਾਹਾਂ ਆ ਕੇ ਸ਼ਿਪ ਨੇ ਇੱਥੇ ਖੜ ਜਾਣਾ ਜੀ ਕੁਛ ਮਿੰਟਾਂ ਦੇ ਵਿੱਚ। ਬਸ ਹੁਣ ਸ਼ਿਪ ਆਉਣੇ ਵਾਲਾ। ਆਹ ਸ਼ਿਪ ਦੇ ਪੱਖੇ ਦੇਖੋ ਆ ਜਿਹੜੇ ਥੱਲੇ ਚੱਲਦੇ ਆ, ਇਹਦੇ ਵਿੱਚ ਪੱਖੇ ਆ, ਜਿਵੇਂ ਫਿਰ ਜਿਹੜੇ ਮੋਟਰ ਦੇ ਨਾਲ ਪੱਖਾ ਘੁੰਮਦਾ। ਇਹਦੀ ਮੇਨ ਲੋਕੇਸ਼ਨ ਹੈਗੀ ਆ ਜੀ, ਜਿਵੇਂ ਤੁਸੀਂ ਇੱਥੇ ਜਦ ਪਹੁੰਚਣਾ ਹੈ, ਗੱਡੀ ਖੜਾਉਣੀ ਹੈ ਨਾ ਆ ਕੇ, ਤਾਂ ਲਾਗੋ ਦੀ ਲੀਦੋ ਭਰਨਾ ਜੀ ਤੁਸੀਂ ਆਪਣਾ ਮੈਪ ਦੇ ਵਿੱਚ। ਬਾਕੀ ਮੈਂ ਤੁਹਾਨੂੰ ਪਾ ਦੂੰਗਾ ਜੀ ਲਿਖ ਕੇ ਵੀ, ਲਾਗੋ ਦੀ ਲੀਦੋ। ਤੇ ਢਾਈ ਕਹਿ ਗੱਡੀ ਦੀ ਪਾਰਕਿੰਗ ਆ। ਬੜਾ ਵਧੀਆ ਜੀ ਉਰੇ ਵਿਊ ਬੜਾ ਘੈਂਟ ਆ। ਇੱਥੇ ਹੁਣ ਆ ਜਾਣਾ ਆਪਣਾ। ਲੋ ਜੀ, ਉਹ ਆ ਗਿਆ ਆਪਣੇ ਵਾਲਾ ਸ਼ਿਪ ਉਧਰ। ਟਾਈਮ ਦੇ ਬੜੇ ਪਾਬੰਦ ਆ ਇਹ, ਜਿੰਨਾ ਪਰਫੈਕਟ ਟਾਈਮ ਦਿੱਤਾ ਉਨੇ ਟਾਈਮ ਦੇ ਵਿੱਚ ਪਹੁੰਚ ਗਏ ਆ। ਉੱਪਰ ਹੀ ਬੈਠਾਂਗੇ ਜੇ ਉੱਪਰ ਜਗ੍ਹਾ ਮਿਲ ਜਵੇ, ਹਨਾ।
ਆ ਡਰ ਲੱਗ ਰਿਹਾ ਥੱਲੇ।
ਲੈ ਜੀ, ਉੱਪਰ ਚੜ੍ਹਨ ਲੱਗੇ ਆ ਹੁਣ ਇੱਥੇ ਤੇ ਆ ਦੂਜੀ ਮੰਜ਼ਿਲ ਤੇ ਹੁਣ ਆਪਾਂ ਨੇ ਤੀਜੀ ਤੇ ਚਲੇ ਜਾਣਾ ਜੀ ਉੱਤੇ। ਤੀਜੀ ਚ ਐਂਡ ਵਾਲੇ ਚ ਐਨ ਵਧੀਆ ਵਿਊ ਆਊਗਾ। ਤਾਂ ਹੁਣ ਆਪਾਂ ਟੌਪ ਤੇ ਆ, ਤੀਜੀ ਮੰਜ਼ਿਲ ਤੇ ਆ ਹੁਣ ਆਪਾਂ। ਖੜ ਕੇ ਨਾਲ ਆਲਾ ਦਿਖਾਓ ਮਾੜਾ ਜਿਹਾ। ਜਾਣੀ ਮੈਨੂੰ ਲੱਗਦਾ ਹੈ ਕਿ ਪੈਸੇ ਦਾ ਮੁੱਲ ਮੁੜ ਜੂਗਾ ਜਿੰਨੇ ਆਪਾਂ ਨੇ ਲਾਏ ਆ ਪੰਜ ਛੇ ਹਜ਼ਾਰ। ਆਹ ਦੇਖੋ ਇੱਧਰ ਹੁਣ ਸੂਰਜ ਉਹ ਛਿਪ ਰਿਹਾ ਉੱਧਰ। ਲੋ ਜੀ, ਉੱਥੇ ਸਾਹਮਣੇ ਜਾਣਾ ਬਸ ਹੁਣ ਆਪਾਂ ਨੇ, ਸਾਹਮਣੇ ਪਹੁੰਚ ਜਾਣਾ। ਬੜਾ ਵਧੀਆ ਐਕਸਪੀਰੀਅੰਸ ਆ ਸ਼ਿਪ ਦਾ ਤੇ ਬੜਾ ਕੋਸਟਲੀ ਵੀ ਨਹੀਂ ਹੈਗਾ, ਤੁਸੀਂ ਲੈ ਸਕਦੇ ਆ। ਪੰਜ ਛੇ ਯੂਰੋ ਤਾਂ ਕੋਈ ਜ਼ਿਆਦਾ ਨਹੀਂ ਹੈਗੇ। ਬੰਦੇ ਦਾ ਘੁੰਮਣ ਫਿਰਨ ਆਉਂਦਾ ਜੇ ਬੰਦਾ, ਚਲੋ ਦੋ ਚਾਰ ਘੰਟੇ ਨਿਕਲ ਜਾਂਦੇ ਆ ਉਰੇ, ਸ਼ਾਂਤੀ ਜਿਹੀ ਮਿਲਦੀ ਆ। ਆਲੇ ਦੁਆਲੇ ਦੇਖੋ, ਸਮੁੰਦਰ ਦੇ ਵਿੱਚ ਆ ਹੁਣ ਆਪਾਂ ਗੱਬੇ ਆ। ਹਵਾ ਪੂਰੀ ਠੰਡੀ ਆਉਂਦੀ ਆ, ਐਨ ਠੰਡੀ ਹਵਾ, ਠਾਰੀ ਚੜਾਉਂਦੀ ਆ, ਇੰਨੀ ਠੰਡੀ ਹਵਾ। ਕੱਪੜੇ ਕੁੱਪੜੇ ਪਾ ਕੇ ਆਇਓ ਜਾਣੀ ਆਪਣੇ।
ਠੰਡ ਨਹੀਂ ਲੱਗਦੀ ਹੁਣ ਮੋਟੀ।
ਆਹ ਦੇਖੋ ਸਨਸੈਟ ਹੋ ਰਿਹਾ, ਕਿਆ ਵਧੀਆ ਵਿਊ ਆ ਰਿਹਾ। ਜਿਹੜੇ ਲਾਏ ਪੰਜ ਛੇ ਮੁੱਲ ਮੁੜ ਗਿਆ ਜਾਣੀ, ਬੜੀ ਵਧੀਆ। ਥੱਲੇ ਚੱਲਦੇ ਆਂ ਜੀ, ਹਵਾ ਬੜੀ ਠੰਡੀ ਆ। ਹੁਣ ਉੱਪਰ ਦੇਖ ਲਿਆ ਆਪਾਂ ਨੇ। ਲਓ ਜੀ, ਆਹ ਥੱਲੇ ਪਹੁੰਚ ਗਏ ਹੁਣ ਆਪਾਂ। ਆਹ ਤੇਲ ਵਾਲੇ ਡਰਮ ਆ, ਆਹ ਪਤਾ ਨਹੀਂ ਕਿਆ ਚੀਜ਼ਾਂ ਇਹਨਾਂ ਦੀਆਂ। ਥੱਲੇ ਹੁਣ ਆਪਾਂ ਐਂਡ ਵਾਲੀ ਪਹਿਲੇ ਨੰਬਰ ਤੇ ਆ ਚੱਲੇ ਜਮਾਂ ਹੀ। ਇੱਥੇ ਦੇਖੋ ਪਾਣੀ ਦੇਖੋ ਪਿੱਛੇ, ਡਰ ਵੀ ਲੱਗਦਾ ਥੋੜਾ ਥੋੜਾ।
ਆਹ ਦੇਖੋ, ਇੱਥੇ ਪੱਖਾ ਇਹਦਾ। ਓ ਵਾਓ, ਬੜਾ ਵਧੀਆ ਲੱਗਿਆ। ਯਾਨੀ ਤੁਸੀਂ ਵੀ ਆਪਣਾ ਟਾਈਮ ਕੱਢ ਕੇ ਜ਼ਰੂਰ ਮਾਰਿਓ ਗੇੜਾ, ਜਿਹੜੇ ਇੱਥੇ ਆਪਣੇ ਨੇੜੇ ਤੇੜੇ ਰਹਿੰਦੇ ਆ ਭਰਾ, ਬਹੁਤ ਵਧੀਆ। ਬਸ ਸਾਹਮਣੇ ਆਪਣਾ ਆ ਚੱਲਿਆ ਸਟੇਸ਼ਨ, ਉਹ ਦੇਖੋ ਸਾਹਮਣੇ ਦਿਖਣ ਲੱਗ ਗਿਆ ਪਹਾੜ ਜਿਹਾ, ਉੱਥੇ ਆਪਾਂ ਨੇ ਖੜਨਾ ਹੈ। ਬਸ ਉੱਥੇ ਦਸ ਕੁ ਮਿੰਟ ਖੜਨਾ ਹੈ, ਦਸ ਕੁ ਮਿੰਟ ਬਾਅਦ ਇਹਨਾਂ ਨੇ ਆਪਾਂ ਨੇ ਇੱਧਰ ਨੂੰ ਵਾਪਸ ਤੁਰ ਪੈਣਾ। ਅਗਲੇ ਪਾਸੇ ਚੱਲਦੇ ਫਰੰਟ ਤੇ ਹੁਣ। ਲਓ ਜੀ, ਆਪਾਂ ਹੁਣ ਹੌਲੀ ਹੋ ਗਿਆ ਇੱਥੇ, ਆਪਾਂ ਹੁਣ ਪਹੁੰਚ ਗਏ ਇੱਥੇ ਆਪਣੇ ਸਟੇਸ਼ਨ ਤੇ ਇੱਧਰ ਵਾਲੇ ਤੇ। ਉਹੀ ਵੀਹ ਕੁ ਮਿੰਟ ਲਾਏ ਨੇ ਸ਼ਿਪ ਨੇ, ਵੀਹ ਕੁ ਮਿੰਟ ਚ ਆਪਾਂ ਪਹੁੰਚ ਗਏ ਇੱਥੇ। ਹੁਣ ਮੈਨੂੰ ਲੱਗਦਾ ਪੰਜ ਸੱਤ ਮਿੰਟ ਖੜੂਗਾ, ਉਸ ਤੋਂ ਬਾਅਦ ਇਹਨੇ ਚੱਲ ਪੈਣਾ। ਇਹ ਸਰਮੋਨੇ ਜਿਹੜੀ ਹੈਗੀ ਆ ਲਾਗੋ, ਉੱਥੇ ਆਪਾਂ ਹੁਣ ਇੱਥੇ ਪਹੁੰਚ ਗਏ। ਇਹ ਇਹਦਾ ਸ਼ਿਪ ਦਾ ਹੈਗਾ ਫਰੰਟ ਵਾਲਾ ਪਾਸਾ, ਇਹ ਮੂਹਰਲੇ ਪਾਸੇ ਆ। ਆਪਾਂ ਹੁਣ ਪਹਿਲਾਂ ਪਿੱਛੇ ਤੇ ਉੱਪਰ ਵੀ ਤੁਹਾਨੂੰ ਤਿੰਨੇ ਮੰਜ਼ਲਾਂ ਦਿਖਾਤੀਆਂ ਇਹਦੀਆਂ, ਤੇ ਵਿੱਚ ਤੇ ਤਾਂ ਐਨ ਚੰਗੇ ਘਰ ਮੰਗਣਾ ਹੈ, ਘਰ ਜਿਹਾ ਹੀ ਲੱਗਦਾ ਵੀ ਘਰ 'ਚ ਫਿਰਦੇ ਆ। ਮਾੜਾ ਜਿਹਾ ਚੱਲਣ ਸਮੇਂ ਹਿੱਲਦਾ ਸ਼ਿਪ, ਬੜਾ ਸ਼ਿਪ ਹੈ ਇਹ। ਲੈ ਵੀ ਅੰਦਰ ਬੈਠ ਗਏ ਹੁਣ ਆਪਾਂ। ਤਾਂ ਮਾੜੀ ਅੰਦਰ ਤੇ ਝਲਕ ਦੇਖ ਲਓ ਤੁਸੀਂ ਅੰਦਰ ਤੇ ਕਿੱਦਾਂ ਦਾ।
Bellissimo.
ਅੰਦਰ ਤੇ ਇਦਾਂ ਦਾ, ਇੱਧਰ ਤੇ ਦਿਖਾ ਦਿੰਦੇ ਆ ਤੁਹਾਨੂੰ।
ਮੰਮਾ ਦੇਖੀ।
ਇੱਥੇ ਐਂਟਰ ਹੁੰਦੀ ਸਾਰੇ ਤੁਸੀਂ ਆਪਣੀ ਟਿਕਟ ਪੰਚ ਕਰਨੀ। ਲਓ ਜੀ, ਬਸ ਹੁਣ ਆਪਣਾ ਥੋੜਾ ਹੀ ਰਹਿ ਗਿਆ ਸਫ਼ਰ। ਠੰਡ ਬਹੁਤ ਆ ਉਰੇ ਉੱਪਰ। ਮੁੜ ਕੇ ਮੈਂ ਕਿਹਾ ਇੱਕ ਵਾਰੀ ਫੇਰ ਹੁਣ ਸੂਰਜ ਛਿਪ ਗਿਆ ਵੀ ਵਿਊ ਫੇਰ ਦੇਖ ਲਈਏ ਹੁਣ ਇੱਕ ਵਾਰੀ। ਇਹ ਕੀਮਤੀ ਪਲ ਆ ਇੱਕ ਤਰ੍ਹਾਂ ਦੇ। ਇੱਧਰ ਦੇਖੋ ਤੁਸੀਂ ਸਮੁੰਦਰ।
ਲੋ ਜੀ, ਵਾਪਸ ਆ ਗਏ ਆਪਾਂ ਜਿੱਥੇ ਤੇ ਚੜੇ ਤੇ। ਲਾਈਟਾਂ ਬਲ ਪਈਆਂ ਹੁਣ, ਦੇਖੋ ਆਲੇ ਦੁਆਲੇ ਦਾ ਵਿਊ ਚੈੱਕ ਕਰੋ। ਇੱਥੇ ਤੇ ਆਪਾਂ ਚੜੇ ਤੇ ਤੇ ਲਗਭਗ ਚਾਲੀ ਪੰਤਾਲੀ ਕੁ ਮਿੰਟ ਚ ਆਪਾਂ ਵਾਪਸ ਆ ਗਏ। ਮੈਨੂੰ ਤਾਂ ਬੜਾ ਵਧੀਆ ਲੱਗਿਆ, ਐਕਸਪੀਰੀਅੰਸ ਬੜਾ ਵਧੀਆ ਰਿਹਾ। ਬਾਕੀ ਤੁਸੀਂ ਆ ਕੇ ਜ਼ਰੂਰ ਦੇਖ ਕੇ ਜਾਇਓ ਇੱਕ ਵਾਰੀ, ਇੰਨਾ ਜ਼ਿਆਦਾ ਕੋਸਟਲੀ ਵੀ ਨਹੀਂ ਹੈਗਾ। ਤੇ ਠੀਕ ਆ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਅਗਲੇ ਵਲੌਗ ਦੇ ਵਿੱਚ।